ਵਾਹਿਗੁਰੂ ਜੀ। ਧੰਨ ਗੁਰੂ ਗਰੀਬ ਨਿਵਾਜ, ਧੰਨ ਗੁਰੂ ਗਰੀਬ ਨਿਵਾਜ, ਗੁਰੂ ਗ੍ਰੰਥ ਸਾਹਿਬ। ਮਰਨੀ ਮਰ ਜਾ, ਮਰਨਾ ਪਵੇ ਨਾ ਦੁਆਰ।
ਅੱਜ ਬਾਬਾ ਹਰਭਜਨ ਸਿੰਘ ਹੋਣਾਂ ਦੀ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ ਇੱਥੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਰਮਲ ਸਿੰਘ ਮੰਝ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਜਨਰਲ ਸਕੱਤਰ। ਅੱਜ ਪਿੰਡ ਕੂਕੇ ਦੇ ਵਿੱਚ ਸ਼ਹੀਦ ਸਰਦਾਰ ਹਰਭਜਨ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ, ਜੋ ਸਿੱਕਮ ਦੇ ਵਿੱਚ ਸ਼ਹੀਦ ਹੋਏ, ਉਹਨਾਂ ਦੀ ਸ਼ਹੀਦੀ ਬਾਬਾ ਦੇ ਸਮਾਗਮ ਆ, ਬਰਸੀ ਆ, ਮਨਾਈ ਜਾ ਰਹੀ ਆ। ਹਰ ਸਾਲ ਦੀ ਤਰ੍ਹਾਂ ਜਿਹੜਾ ਬਰਸੀ ਹੈ ਪਿੰਡ ਕੂਕਿਆਂ ਦੇ ਵਿੱਚ ਮਨਾਈ ਜਾਂਦੀ ਆ ਔਰ ਇਸੇ ਤਰ੍ਹਾਂ ਹੀ ਜਿਹੜਾ ਸਿੱਕਮ ਆ, ਸਿੱਕਮ ਦੇ ਵਿੱਚ ਵੀ ਜਿਹੜੇ ਉੱਥੇ ਦੇ ਲੋਕ ਆ, ਉਹ ਵੀ ਜਿਹੜੀ ਆ ਬਰਸੀ ਮਹਾਂਪੁਰਸ਼ਾਂ ਦੀ ਮਨਾਉਂਦੇ ਆ। ਜਿਹੜੇ ਸਿੱਕਮ ਦੇ ਵਿੱਚ ਸਾਡੇ ਬਹੁਤ ਹੀ ਸ਼ਰਧਾਲੂ ਇਹਨਾਂ ਦੇ ਬਾਬਾ ਜੀ ਦੇ ਉੱਤੇ, ਜਿਨ੍ਹਾਂ ਦਾ ਇਹਨਾਂ ਨੇ ਪਹਿਰਾ ਕੀਤਾ, ਪਹਿਰਾ ਦਿੰਦਿਆਂ ਹੋਇਆਂ ਸ਼ਹੀਦ ਹੋਏ ਤੇ ਉੱਥੇ ਵੀ ਇਹਨਾਂ ਦੀ ਬਰਸੀ ਜਿਹੜੀ ਉਹ ਮਨਾਈ ਜਾਂਦੀ ਆ। ਤੇ ਜਿਹੜਾ ਹਰ ਸਾਲ ਦੀ ਤਰ੍ਹਾਂ ਐਤਕੀਂ ਵੀ ਜਿਹੜਾ ਪਿੰਡ ਕੂਕੇ ਦੇ ਵਿੱਚ ਇਹਨਾਂ ਦੇ ਪਰਿਵਾਰ ਵੱਲੋਂ, ਇਹਨਾਂ ਦੇ ਪਿੰਡ ਵੱਲੋਂ ਔਰ ਲੋਕਾਂ, ਇਲਾਕਾ ਨਿਵਾਸੀਆਂ ਵੱਲੋਂ ਜਿਹੜੀ ਹਰ ਸਾਲ ਦੀ ਤਰ੍ਹਾਂ ਬਰਸੀ ਅੱਜ ਵੀ ਮਨਾਈ ਜਾ ਰਹੀ ਹੈ।
ਕਹਿੰਦੇ ਜੀ ਆਈਆਂ ਜਿਹੜੀਆਂ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਨੇ।
ਬਿਲਕੁਲ ਜੀ।
ਉਹ ਲੰਗਰ ਵੀ ਲਗਾ ਰਹੀਆਂ ਕੱਲ੍ਹ।
ਬਿਲਕੁਲ ਜੀ, ਦੇਖੋ ਜਿਹਦੀ ਵੀ ਮਨੋਕਾਮਨਾ ਪੂਰੀ ਹੁੰਦੀ ਹੈ, ਲੰਗਰ ਲਾਉਂਦਾ ਆ। ਸਾਡੇ ਪਰਿਵਾਰ ਵੱਲੋਂ ਵੀ ਇੱਥੇ ਜਿਹੜਾ ਲੰਗਰ ਲਾਇਆ ਗਿਆ, ਜਿਹੜਾ ਪੇਸਟਰੀਆਂ ਦਾ ਆ, ਔਰ ਸਾਡੇ ਹੋਰ ਸਤਿਕਾਰਯੋਗ ਵੀਰ ਆ ਜਿਨ੍ਹਾਂ ਨੇ ਠੰਡਿਆਂ ਦਾ ਲੰਗਰ ਲਾਇਆ, ਜਿਨ੍ਹਾਂ ਨੇ ਪਕੌੜਿਆਂ ਦਾ ਲੰਗਰ ਲਾਇਆ। ਬੇਅੰਤ ਅੱਜ ਜਿਹੜੀਆਂ ਸੇਵਾਵਾਂ ਹੋ ਰਹੀਆਂ ਆ, ਇਹ ਸਭ ਕੁਝ ਉਹਨਾਂ ਦੇ ਜਿਹੜੀ ਦਿੱਤੀ ਹੋਈ ਦੇਣ ਆ, ਉਹਨਾਂ ਕਰਕੇ ਹੀ ਇਹ ਸਭ ਕੁਝ ਹੋ ਰਿਹਾ, ਕਿਉਂਕਿ ਜੋ ਵੀ ਇੱਥੇ ਸੁੱਖਣਾ ਸੁੱਖਦਾ ਹੈ, ਸੁੱਖਣਾ ਪੂਰੀ ਹੁੰਦੀ ਆ ਤੇ ਮਹਾਰਾਜ ਦੇ ਆਣ ਕੇ ਮੱਥਾ ਟੇਕਦੇ ਆ ਲੋਕ, ਉਹਨਾਂ ਨੂੰ ਯਾਦ ਕਰਦੇ ਆ।
ਕਿੰਨੀ ਕੁ ਸੰਗਤਾਂ ਦਾ ਭਾਰੀ ਇਕੱਠ ਜਿੱਦਾਂ ਦੇਖਿਆ ਜਾ ਰਿਹਾ?
ਬਹੁਤ ਦੇਖੋ ਜੀ, ਬਹੁਤ ਹੀ ਇਕੱਠ ਹੁੰਦਾ ਆ, ਕਿਉਂਕਿ 3 ਦਿਨ ਲਗਾਤਾਰ ਇਹਦਾ ਪ੍ਰੋਗਰਾਮ ਚੱਲਦਾ ਆ।